ਹਾਂਜੀ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਆਂ ਆਪਣੇ ਚੈਨਲ ਤੇ ਪੰਜਾਬ ਸਰਕਾਰ ਦੇ ਵੱਲੋਂ ਪੈਨਸ਼ਨਰਜ਼ ਦੇ ਨਾਲ ਜੋ ਤੱਕਾ ਕੀਤਾ ਜਾਂਦਾ ਹੈ ਉਹਨਾਂ ਨੂੰ ਠਕ ਹਾਰ ਕੇ ਮਾਨਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਹੈ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਜਾਣਾਂਗੇ ਕਿ ਪੰਜਾਬ ਸਰਕਾਰ ਦੇ ਇੱਕ ਪੈਨਸ਼ਨਰਜ਼ ਦੇ ਪੈਨਸ਼ਨੇ ਬੈਨੀਫਿਟ ਨਾ ਦੇਣ ਕਰਕੇ ਪੈਨਸ਼ਨਰਜ਼ ਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੋਏ ਪੰਜਾਬ ਸਰਕਾਰ ਨੂੰ 50000 ਰੁਪਏ ਦਾ ਜੁਰਮਾਨਾ ਲਗਾਇਆ ਗਿਆ ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਾਵਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਚੈਨਲ ਤੇ ਨਵੇਂਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਤੁਹਾਨੂੰ ਦੱਸਦੀ ਹਾਂ ਕਿ ਮਾਨਜੋਕ ਸੁਪਰੀਮ ਕੋਰਟ ਦੇ ਦੁਆਰਾ ਬਹੁਤ ਸਾਰੇ ਕੇਸਾਂ ਦੇ ਵਿੱਚ ਫੈਸਲਾ ਸੁਣਾਉਂਦੇ ਹੋਏ ਜ਼ੋਰ ਦੇ ਕੇ ਕਿਹਾ ਗਿਆ ਕਿ ਪੈਸ਼ਨ ਸਰਕਾਰ ਦਾ ਮਿਹਰਬਾਨੀ ਜਾਂ ਗਿਫਟ ਨਹੀਂ ਹੈਗਾ ਸਗੋਂ ਇਹ ਕਿਸੇ ਮੁਲਾਜ਼ਮ ਦੇ ਦੁਆਰਾ ਲੰਮਾ ਸਮਾਂ ਕੀਤੀ ਗਈ ਸੇਵਾ ਉਸ ਦੇ ਬਦਲੇ ਦੇ ਵਿੱਚ ਉਸ ਨੂੰ ਇੱਜ਼ਤ ਦੀ ਜ਼ਿੰਦਗੀ ਬਤੀਤ ਕਰਨ ਦੇ ਲਈ ਉਸ ਦਾ ਇੱਕ ਹੰਡਾ ਮੈਟਰਲ ਅਧਿਕਾਰ ਹੈ ਇਸ ਫੈਸਲੇ ਨੂੰ ਸਰਕਾਰਾਂ ਜਿਹੜੀਆਂ ਨੇ ਆਖੋ ਪਰਖੋ ਕਰਕੇ ਕਈ ਮਲਾਜ਼ਮਾਂ ਨਾਲ ਧੱਕੇ ਕਰਦੀ ਹੋਈ ਉਹਨਾਂ ਨੂੰ ਸਹੀ ਸਮੇਂ ਤੇ ਕਈ ਵਾਰ ਗੈਰ ਕਾਨੂੰਨੀ ਢੰਗ ਨਾਲ ਅਨੁਸ਼ਾਸਨੀ ਕਾਰਵਾਈ ਕਰਕੇ ਕਰਨ ਤੇ ਸਰਕਾਰ ਉਹਨਾਂ ਨੂੰ ਪੈਨਸ਼ਨ ਦੇ ਬੈਨੀਫਿਟ ਨਾ ਦੇ ਕੇ ਹੋਰ ਪਤਾ ਹੀ ਹੈ ਤੇ ਗੈਰ ਕਾਨੂੰਨੀ ਕੰਮ ਕਰਦੀ ਹੈ ਇਸੇ ਤਰ੍ਹਾਂ ਹੀ ਇੱਕ ਤਾਜ਼ਾ ਮਾਮਲਾ ਹੈ ਕਿ 29 ਫਰਵਰੀ 2024 ਨੂੰ ਰਿਟਾਇਰ ਹੋਏ ਇੱਕ ਡਿਵੀਜ਼ਨਲ ਇੰਜੀਨੀਅਰ ਦੇ ਨਾਲ ਪੰਜਾਬ ਸਰਕਾਰ ਦੇ ਦੁਆਰਾ ਕੀਤਾ ਗਿਆ ਹੈ ਜਿਸ ਦੇ ਰਿਟਾਇਰਮੈਂਟ ਤੋਂ ਬਾਅਦ ਠੀਕ 1 ਸਾਲ ਬਾਅਦ 28 ਫਰਵਰੀ 2025 ਨੂੰ ਇਸ ਅਫਸਰ ਦੇ ਦੁਆਰਾ 14 ਸਾਲ ਪਹਿਲਾਂ ਕੀਤੀ ਗਈ ਕਿਸੇ ਕਟਾਈ ਦੇ ਮਾਮਲੇ ਦੇ ਵਿੱਚ ਅਨੁਸ਼ਾਸਨੀ ਕਾਰਵਾਈ ਸ਼ੁਰੂ ਕੀਤੀ ਗਈ ਸੀ ਜੋ ਕਿ ਕਾਨੂੰਨ ਤੌਰ ਤੇ ਬਿਲਕੁਲ ਹੀ ਜਹਿਜ਼ ਵਾਜਬ ਸੀ ਮਾਨ ਜੋ ਪੰਜਾਬ ਨੂੰ ਹਰਿਆਣਾ ਹਾਈ ਕੋਰਟ ਨੇ ਅਨਲੇਬਲ ਜੱਜ ਮਿਸਟਰ ਜਸਟਿਸ ਹਰ ਹਰਪ੍ਰੀਤ ਸਿੰਘ ਬਰਾੜ ਨੇ ਸਰਕਾਰ ਨੂੰ ਝਾੜ ਪਾਉਂਦੇ ਹੋਏ ਕਿਹਾ ਕਿ ਪਟੀਸ਼ਨਰਸ ਨੂੰ ਜਾਇਜ਼ ਵੀ ਜਿਹੜਾ ਨਜਾਇਜ਼ ਵੀ ਕਾਨੂੰਨੀ ਕਾਰਵਾਈ ਦੇ ਲਈ ਅਦਾਲਤ ਤੱਕ ਅਪਰੋਚ ਕਰਨਾ ਪਿਆ ਜਿਸ ਨੂੰ ਅਦਾਲਤ ਦਾ ਸਮਾਂ ਵੀ ਖਰਾਬ ਹੋਇਆ ਤੇ ਪਟੀਸ਼ਨਰਸ ਨੂੰ ਵੀ ਮਾਨਸਿਕ ਤੌਰ ਤੇ ਹਰਾਸਮੈਂਟ ਹੋਈ ਜਿਸ ਦੇ ਕਰਕੇ ਪਟੀਸ਼ਨਰਸ ਨੂੰ 50000 ਜੁਰਮਾਨਾ ਲਗਾ ਕੇ ਪਟੀਸ਼ਨਰ ਪੈਨਸ਼ਰਸ ਨੂੰ 30 ਦਿਨਾਂ ਦੇ ਅੰਦਰ ਅੰਦਰ ਇਹ ਰਕਮ ਦੇਣ ਦਾ ਸਖਤ ਹੁਕਮ ਸੁਣਾਇਆ ਗਿਆ ਅਦਾਲਤ ਨੇ ਹੁਕਮ ਸੁਣਾਇਆ ਕਿ ਪਟੀਸ਼ਨਰਸ ਦੇ ਰਟਾਇਰ ਹੋਣ ਤੋਂ 1 ਸਾਲ ਬਾਅਦ ਸ਼ੁਰੂ ਕੀਤੀ ਗਈ ਅਨੁਸ਼ਾਸਨੀ ਕਾਰਵਾਈ ਜੋ ਕਿ 14 ਸਾਲ ਪਹਿਲਾਂ ਵਾਪਰੇ ਕਿਸੇ ਕਟਾਈ ਸੰਬੰਧੀ ਸੀ ਇਹ ਕਾਰਵਾਈ ਬਿਲਕੁਲ ਹੀ ਗੈਰ ਕਾਨੂੰਨੀ ਤੇ ਕਿਸੇ ਵਿਅਕਤੀ ਦੇ ਫੰਡਾਮੈਂਟਲ ਰਾਈਟਸ ਦੀ ਜਿਹੜੀ ਸਪਸ਼ਟ ਵਾਇਓਲੇਸ਼ਨ ਹੈ ਅਦਾਲਤ ਨੇ ਇਹ ਵੀ ਟਿੱਪਣੀ ਕੀਤੀ ਹੈ ਕਿ ਪੈਨਸ਼ਨ ਅਤੇ ਹੋਰ ਪੈਨਸ਼ਨਰਸ ਦੀ ਬੈਨੀਫਿਟ ਇਹ ਯਕੀਨੀ ਬਣਾਉਂਦੇ ਹਨ ਕਿ ਕੋਈ ਰਿਟਾਇਰਡ EMPLOYEES ਇੱਜ਼ਤ ਦੀ ਜਿਹੜੀ ਜ਼ਿੰਦਗੀ ਬਤੀਤ ਕਰ ਸਕੇ ਅਤੇ ਜੇਕਰ ਕੋਈ ਪੈਨਸ਼ਨ ਜਾਰੀ ਕਰਨ ਤੇ ਇਸ ਦੇ ਵਿੱਚ ਦੇਰੀ ਕਰਦੀ ਹੈ ਤਾਂ ਇਹ ਉਹਨਾ ਮਲਾਜ਼ਮਾਂ ਦੇ ਜਿਹੜੇ ਫੰਡਾਮੈਂਟਲ ਰਾਈਟਸ ਦੀ ਜਿਹੜੀ ਵਾਇਓਲੇਸ਼ਨ ਹੈ ਮਾਨ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਦੁਆਰਾ ਪੈਨਸ਼ਨ ਪਟੀਸ਼ਨਰਸ ਦੇ ਹੱਕ ਦੇ ਵਿੱਚ ਦਿੱਤਾ ਇਹ ਫੈਸਲਾ ਬਹੁਤ ਹੀ ਸਲੰਘਾਯੋਗ ਹੈ ਕਿਉਂਕਿ ਕਿਸੇ ਮਲਾਜ਼ਮੇ ਦੁਆਰਾ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਕਿਸੇ ਮੈਕਮੇ ਦੇ ਵਿੱਚ ਕੰਮ ਕਰਦੇ ਹੋਏ ਸੇਵਾ ਦਿੱਤੇ ਜਾਣ ਤੇ ਪਰਸ ਰੂਪ ਦੇ ਵਿੱਚ ਰੂਪ ਨੂੰ ਉਸ ਨੂੰ ਜਿਹੜੇ ਪੈਨਸ਼ਨਰਸ ਦੇ ਬੈਨੀਫਿਟ ਤੋਂ ਵਾਂਝਾ ਰੱਖਣਾ ਕਿਸੇ ਤਰ੍ਹਾਂ ਦੀ ਜਾਇਜ਼ ਨਹੀਂ ਹੈ ਨਾ ਤਾਂ ਇਹ ਕਾਨੂੰਨੀ ਤੌਰ ਤੇ ਠੀਕ ਹੈ ਅਤੇ ਨਾ ਹੀ ਜਿਹੜਾ ਮੋਰਲੀ ਇਹ ਜਵਾਬ ਹੈ ਇਸ ਫੈਸਲੇ ਨਾਲ ਭ ਵਿਖ ਦੇ ਵਿੱਚ ਰਿਟਾਇਰ ਹੋਣ ਵਾਲੇ ਮਲਾਸਮਾਂ ਲਈ ਵੀ ਮਾਨ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਦੁਆਰਾ ਦਿੱਤਾ ਇੱਕ ਫੈਸਲਾ ਜਿਹੜਾ ਮਿਸਾਲ ਸਾਬਿਤ ਹੋ ਗਿਆ ਤੇ ਉਹਨਾਂ ਸਰਕਾਰਾਂ ਦੁਆਰਾ ਸਮੇ ਸਿਰ ਪੈਸ਼ਨ ਤੇ ਪੈਨਸ਼ਨ ਦੇ ਬੈਨੀਫਿਟ ਦਿੱਤੇ ਜਾਣ ਸੰਬੰਧੀ ਸਰਕਾਰ ਕੁਝ ਸਥਿਰ ਹੋਵੇਗੀ ਅੱਜ ਦੀ ਵੀਡੀਓ ਦੇ ਵਿੱਚ ਇਨਾ ਹੀ ਵੀਡੀਓ ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ